ਕੋਈ ਆ ਦੇਖੋ, ਭੱਠੀ ਤੋਂ ਰੰਗ ਨਹੀਂ ਮੱਚਿਆ ਹੋਇਆ ਟਰੈਕਟਰ ਦੇ।
ਠੀਕ ਹੈ ਜੀ।
ਕੋਈ ਬੈਟਰੀ ਸੈਲਫ ਤੇ ਟੱਕ ਤੱਕ ਵੀ ਹੈ ਨਹੀਂਗਾ ਜੀ।
ਫਾਰਮ ਟਰੈਕ ਦਾ ਕਹਿ ਸਕਦੇ ਆਂਗੇ ਸਾਰਿਆਂ ਨੂੰ ਪਹਿਲਾ ਮਾਡਲ ਇਹ ਆ ਨਾ ਜਿਹੜਾ ਟੌਪ ਤੇ ਮੰਨਿਆ ਗਿਆ ਨਾ ਬਾਈ।
ਹਾਂ, ਇਹ ਵੀਰੇ ਪਾਵਰ ਸਟੀਅਰਿੰਗ ਦੇ ਵਿੱਚ ਆ, ਹਾਈ ਸਪੀਡ ਦੇ ਵਿੱਚ, ਡਬਲ ਕਲੱਚ ਹੈ।
ਓਕੇ ਜੀ, ਠੀਕ ਹੈ ਜੀ,
ਟਾਇਰ ਇਹਦੇ ਬ੍ਰਾਂਡ ਨਿਊ ਜਮਾ ਨਵੇਂ ਆ ਨਾ, ਮਹਿੰਗੇ ਵਾਲਾ ਮਾਡਲ ਹੈ।
ਠੀਕ ਹੈ, ਓਕੇ ਜੀ,
ਠੀਕ ਹੈ ਜੀ। ਇੰਜਨ ਗੇਅਰ ਪੂਰਾ ਚੰਗਾ, ਰੰਗ ਦਾ A to Z original।
ਠੀਕ ਹੈ,
2007 ਮਾਡਲ ਹੈ, ਸੈਕੰਡ ਪਾਰਟੀ ਦੇ ਨਾਂ ਆ, ਚਿੱਪ ਵਾਲੀ ਆਰਸੀ ਆ।
ਓਕੇ ਜੀ, ਓਕੇ ਜੀ।
ਟਰੈਕਟਰ ਨੂੰ ਟਾਇਰ ਦਿਖਾ ਕੇ ਉਹੋ ਜਿਹੇ ਲਾਏ ਆ ਬੰਦੇ ਨੇ ਨਵੇਂ। ਹਾਂ, ਇੱਕ ਗੱਲ ਆ, ਇਹ ਨਹੀਂ ਹੈਗਾ ਵੀ ਇੰਜਨ ਗੇਅਰ 'ਚ ਕੋਈ ਕਮੀ ਹੋਊਗੀ।
ਇਹ ਛੱਡ ਦਿਓ। ਠੀਕ ਹੈ ਜੀ, ਠੀਕ ਹੈ ਜੀ। ਮਤਲਬ ਬਈ ਇੰਨੇ, ਠੀਕ ਹੈ,
ਹਾਂ, ਜੇ ਰੇਟ ਘੱਟ ਕਹੇ ਤਾਂ ਇੰਜਨ ਗੇਅਰ 'ਚ ਕੋਈ ਬੰਦਾ ਆ ਕੇ ਕਮੀ ਕੱਢੇ, ਇੱਥੋਂ ਤੱਕ ਕਿ ਆਪਾਂ ਕੋਈ ਝੂਠ ਨਹੀਂ ਬੋਲਦੇ।
ਠੀਕ ਹੈ।
ਕੈਮਰਾ ਨੇੜੇ ਕਰੀ।
ਆਹ ਦਿਖਾ ਦੇ ਬਾਈ, ਸਰਵਿਸ ਵੀ ਕਰਾਉਣ ਦੀ ਲੋੜ ਨਹੀਂ, ਜਾ ਕੇ ਤੇਲ ਪਾ ਕੇ ਕੱਲਾ ਚਲਾਉਣੀ ਆ ਨਾ ਬਾਈ। ਜਦੋਂ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Brar Tractor sale Purchase ਤੇ ਖੜੇ ਆਂਗੇ, ਬਾਈ ਬੱਬੂ ਕੋਲੇ ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਵੀ ਬਰਾੜ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਬਹੁਤ ਬਹੁਤ ਧੰਨਵਾਦ ਸਾਡੇ ਕੋਲੇ ਆਉਣ ਤੇ ਵੀਰੇ ਤੁਹਾਡਾ।
ਧੰਨਵਾਦ ਬਾਈ ਜੀ ਤੁਹਾਡਾ ਵੀ।
ਹਾਂਜੀ, ਟਰੈਕਟਰ ਹੈਗੇ ਆ 10 ਟਰੈਕਟਰ ਜੀ।
ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲ? ਠੀਕ ਆ ਬਾਈ।
ਹਾਂਜੀ, ਇੰਜਨ ਗੇਅਰ ਪੂਰੇ ਵਧੀਆ, ਤਕਰੀਬਨ ਸਾਰੇ ਹੀ ਪੰਜਾਬ ਨੰਬਰ ਹੀ ਆ।
ਇੰਜਨ ਗੇਅਰ ਦੇ ਕਿਵੇਂ ਰਹਿਣਗੇ? ਠੀਕ ਹੈ। ਕਾਪੀ ਕਾਗਜ਼ਾਂ ਦੀ?
ਕਾਪੀ ਕਾਗਜ਼ ਤਾਂ ਵੀਰੇ ਆਪਾਂ ਵਧੀਆ ਹੀ ਲੈਂਦੇ ਆ, ਮਾੜਾ ਲੈਂਦੇ ਨਹੀਂ। ਹਾਂਜੀ,
ਠੀਕ ਆ ਬਾਈ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਟਰੈਕਟਰ ਖਰੀਦ ਵੀ ਸਕਦੇ ਹੋ ਤੇ ਜੇ ਕਿਸੇ ਨੇ ਵਿੱਚ ਕਟਵਾਉਣਾ ਉਹ ਵੀ ਹੋ ਜਾਊਗਾ, ਲੋਨ ਵੀ ਹੋ ਜਾਊਗਾ ਨਾ ਬਾਈ।
ਲੋਨ ਵੀ ਹੋ ਜਾਊਗਾ, ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜਾਊਗਾ।
ਠੀਕ ਹੈ,
ਬਾਕੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਮੈਂ ਵਾਰੀ-ਵਾਰੀ ਹਰ ਵੀਡੀਓ 'ਚ ਹੀ ਬੇਨਤੀ ਕਰਦਾ ਹੁੰਦਾ ਵੀ ਕੱਲੇ-ਕੱਲੇ ਟਰੈਕਟਰ ਦੀ ਫੋਟੋ ਸਾਥੋਂ ਪਾਈ ਨਹੀਂ ਜਾਂਦੀ। ਇੰਸਟਾਗ੍ਰਾਮ, ਫੇਸਬੁੱਕ ਤੇ ਆਪਣਾ ਪੇਜ ਆ Brar Tractor 0022 ਦੇ ਨਾਂ ਤੇ, ਉਹਦੇ ਤੇ ਜਾ ਕੇ ਵੀਡੀਓ ਤੁਸੀਂ ਚੈੱਕ ਕਰ ਲਿਓ।
ਠੀਕ ਹੈ,
ਜਿਹੜਾ ਮਾਡਲ ਦੀ ਇੱਧਰ ਵੀਡੀਓ ਦੇਖੋਗੇ, ਉਸੇ ਦੀ ਤੁਹਾਨੂੰ ਉੱਤੇ ਕੱਲੇ ਟਰੈਕਟਰ ਦੀ ਮਿਲ ਜੂਗੀ।
ਠੀਕ ਹੈ। ਵਿਕੇ ਦੀ ਵੀ ਤੇ ਜਿਹੜਾ ਨਵਾਂ ਉਹਦੀ ਵੀ ਹੈ ਨਾ ਬਾਈ।
ਉਹਦੀ ਵੀ ਬਾਈ ਜੀ।
ਠੀਕ ਹੈ ਜੀ।
ਹਾਂਜੀ,
ਸਭ ਤੋਂ ਪਹਿਲਾਂ ਇਹ ਦਿਖਾਉਣਾ ਕਿ ਬਾਈ 3620 ਫੋਰਡ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਕਿ ਬਾਈ ਕੰਡੀਸ਼ਨ ਦਾ ਪੂਰਾ ਕੋਕਾ ਪੀਸ ਪਿਆ ਹੈਗਾ। ਮਾਡਲ ਹੈਗਾ ਬਾਈ ਇਹ?
ਇਹ 1996 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ। ਅਗਲੇ ਟਾਇਰ ਬ੍ਰਾਂਡ ਨਿਊ, ਜਿਹੜੇ ਮਹਿੰਗੇ ਵਾਲੇ ਆ ਉਹ ਨਵੇਂ ਆ।
ਠੀਕ ਹੈ ਜੀ, ਓਕੇ ਜੀ,
ਪਿਛਲੇ ਟਾਇਰ ਗੁੱਡੀਅਰ ਕੰਪਨੀ ਦੇ 65 ਪੈਸੇ ਆ ਜੀ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ ਕੰਡੀਸ਼ਨ ਦਾ ਟਰੈਕਟਰ ਪੂਰਾ ਫੁੱਲ ਕੋਕਾ ਤੇ ਫੁੱਲ ਨਵਾਂ ਪਿਆ ਹੈਗਾ।
ਹਾਂਜੀ ਹਾਂਜੀ,
ਤੇ ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਪੂਰਾ ਵਧੀਆ ਟਰੈਕਟਰ ਦਾ ਜੀ।
ਠੀਕ ਹੈ ਜੀ। ਰੇਟ ਬਾਈ ਇਹਦਾ?
ਰੇਟ ਵੀਰੇ 1,95,000 ਰੁਪਈਆ ਦਾ।
ਠੀਕ ਹੈ ਜੀ। ਬਾਕੀ ਮਾਣ ਤਾਣ ਹੋ ਜੂ ਬਾਈ?
ਹਾਂ, ਹੋਊ ਹੋਊ ਵੀਰੇ, ਜਦੋਂ ਮੌਕੇ ਤੇ ਆ ਕੇ ਕੋਈ ਬੰਦਾ ਆਪਣੇ ਨਾਲ ਗੱਲ ਕਰੂਗਾ, ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਆ ਬਾਈ ਜੀ।
ਹਾਂਜੀ
ਤੇ ਲਓ ਮਿੱਤਰੋ, ਅਗਲਾ ਆ ਗਿਆ ਸਵਰਾਜ 855 4 ਸਟਾਰ ਦੇ ਵਿੱਚ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ। ਡਬਲ ਡਿਸਟ੍ਰੀਬਿਊਟਰ ਹੈਗਾ ਤੇ ਪਾਵਰ ਸਟੀਅਰਿੰਗ ਚ ਹੈਗਾ ਤੇ ਫਰੰਟ ਰੇਡੀਅਲ ਟਾਇਰ ਆ ਗਏ।
ਵੀਰੇ, ਇਹਦੇ ਮਾਡਲ 16, ਪੰਜਾਬ ਨੰਬਰ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਮਾਡਲ?
ਚਾਰੇ ਟਾਇਰ ਇਹਦੇ ਬ੍ਰਾਂਡ ਨਿਊ ਨਵੇਂ ਆ।
ਠੀਕ ਹੈ, ਓਕੇ ਜੀ,
ਠੀਕ ਹੈ, MRF company ਦੇ। ਸਾਰਾ ਟਰੈਕਟਰ ਜੈਨੂਅਨ ਆ, A to Z ਨਵਾਂ।
ਠੀਕ ਹੈ ਜੀ,
ਕੋਈ ਆ ਦੇਖੋ, ਭੱਠੀ ਤੋਂ ਰੰਗ ਨਹੀਂ ਮੱਚਿਆ ਹੋਇਆ ਟਰੈਕਟਰ ਦੇ।
ਓਕੇ, ਠੀਕ ਹੈ ਜੀ,
ਕੋਈ ਬੈਟਰੀ ਸੈਲਫ ਤੇ ਟੱਕ ਤੱਕ ਵੀ ਹੈ ਨਹੀਂਗਾ ਜੀ।
ਓਕੇ ਬਾਈ।
ਹਾਂਜੀ ਹਾਂਜੀ, ਰੇਟ ਵੀਰੇ 5.45 ਡਿਮਾਂਡ ਕਰਦੇ ਆ, 5.25 ਦਾ ਟਰੈਕਟਰ ਦੇ ਦਾਂਗੇ।
ਫੁੱਲ ਕੋਕਾ ਕਹਿ ਸਕਦੇ ਹਾਂ ਕਿ ਬਾਈ। ਠੀਕ, ਠੀਕ ਆ ਬਾਈ। ਪੰਜਾਬ ਨੰਬਰ ਹੈਗਾ, ਕੰਡੀਸ਼ਨ ਤੁਸੀਂ ਚੈੱਕ ਕਰਵਾਤੀ ਬਾਈ। ਫਸਟ ਪਾਰਟੀ ਦੇਣਾ ਬਾਈ?
ਹਾਂ, ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਲੋਨ ਵੀ ਹੋ ਜਾਊਗਾ ਟਰੈਕਟਰ ਤੇ।
ਠੀਕ ਆ ਜੀ, ਓਕੇ ਜੀ, ਠੀਕ ਆ ਬਾਈ ਜੀ।
ਠੀਕ ਹੈ, 4 ਲੱਖ ਰੁਪਏ ਦਾ। ਹਾਂਜੀ
ਤੇ ਲੈ ਮਿੱਤਰੋ, ਅੱਗੇ ਆ ਗਿਆ 65 EP ਵਾਲਾ ਟੌਪ ਮਾਡਲ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ। ਡਬਲ ਡਿਸਟ੍ਰੀਬਿਊਟਰ ਚ ਆ ਗਿਆ, 16 ਦੇ ਟਾਇਰਾਂ ਚ ਆ ਗਿਆ ਤੇ ਪਾਵਰ ਸਟੀਅਰਿੰਗ ਚ ਆ ਗਿਆ ਨਾ ਬਈ।
ਹਾਂਜੀ।
ਫਾਰਮ ਟਰੈਕ ਦਾ ਕਹਿ ਸਕਦੇ ਆਂਗੇ ਸਾਰਿਆਂ ਨੂੰ ਪਹਿਲਾ ਮਾਡਲ ਇਹ ਆ ਨਾ ਜਿਹੜਾ ਟੌਪ ਤੇ ਮੰਨਿਆ ਗਿਆ ਨਾ ਬਈ।
ਹਾਂ, ਇਹ ਵੀਰੇ ਪਾਵਰ ਸਟੀਅਰਿੰਗ ਦੇ ਵਿੱਚ ਆ, ਹਾਈ ਸਪੀਡ ਦੇ ਵਿੱਚ ਆ, ਫੁੱਲ ਟੌਪ ਵਾਲਾ ਮਾਡਲ ਹੈ।
ਓਕੇ ਜੀ, ਠੀਕ ਹੈ ਜੀ।
ਠੀਕ ਹੈ, ਟਾਇਰ ਟਰੈਕਟਰ ਨੂੰ 65 ਪੈਸੇ ਕੰਪਨੀ ਦੇ ਆ ਚਾਰੇ, ਇੰਜਨ ਗੇਅਰ ਦਾ ਪੂਰਾ ਵਧੀਆ ਜੀ, ਡਬਲ ਡਿਸਟ੍ਰੀਬਿਊਟਰ ਹੈ, 16 ਨੂੰ 28 ਦੇ ਟਾਇਰਾਂ 'ਚ ਹੈ ਜੀ।
ਓਕੇ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਕਿ ਬਾਈ ਕਹਿੰਦਾ ਇੰਜਨ ਗੇਅਰ ਦੀ ਫੁੱਲ ਫੁੱਲ ਬੜਾ ਤਸੱਲੀ ਹੈ ਕਿ ਬਈ ਬਾਕੀ ਆ ਕੇ ਚੈੱਕ ਕਰਕੇ ਤੁਸੀਂ ਤਸੱਲੀ ਨਾਲ ਟਰੈਕਟਰ ਲਿਜਾ ਸਕਦੇ ਹੋਗੇ। ਇਹਦਾ ਰੇਟ ਵੀ ਬਰਾੜ?
ਵੀਰੇ 2009 ਮਾਡਲ ਹੈ, 2,85,000 ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਰੇਟ ਕਰਦੇ ਆ ਜੀ।
ਠੀਕ ਹੈ। ਲੈ ਮਿੱਤਰੋ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਅਗਲਾ ਹੈਗਾ ਮਿੱਤਰੋ ਫਾਰਮ ਟਰੈਕ।
ਇਹ ਪੰਜਾਬ ਨੰਬਰ ਪਹਿਲੀ ਪਾਰਟੀ ਦਾ ਟਰੈਕਟਰ ਹੈ ਵੀਰੇ, 2000 ਮਾਡਲ 60 ਹੈ, ਡਬਲ ਕਲੱਚ ਹੈ, ਟਾਇਰ ਇਹਦੇ ਬ੍ਰਾਂਡ ਨਿਊ ਜਮਾ ਨਵੇਂ ਆ ਨਾ, ਮਹਿੰਗੇ ਵਾਲਾ ਮਾਡਲ ਹੈ।
ਓਕੇ ਜੀ, ਠੀਕ ਹੈ ਜੀ। ਠੀਕ ਹੈ, ਓਕੇ ਜੀ।
ਠੀਕ ਹੈ ਜੀ, ਇੰਜਨ ਗੇਅਰ ਪੂਰਾ ਚੰਗਾ, ਰੰਗ ਦਾ A to Z original ਹੈ,
ਠੀਕ ਹੈ ਜੀ ਬਾਈ, ਬਾਕੀ ਦੇਖ ਸਕਦੇ ਹੋ ਵੀ ਫਰੰਟ ਤੇ ਵੀ ਤੁਸੀਂ ਦੇਖ ਸਕਦੇ ਹੋ ਟਾਇਰਾਂ ਤੇ ਮਗਰਾਟ ਵਗੈਰਾ ਲੱਗੇ ਹੋਏ ਨੇ ਨਾ ਬਾਈ।
ਸਾਰੀ ਚੀਜ਼ ਪੂਰੀ ਹੈ ਵੀਰੇ ਟਰੈਕਟਰ ਦਾ, ਇੰਜਨ ਗੇਅਰ ਸਭ ਕੁਝ ਓਕੇ ਹੈ ਜੀ।
ਤੇ ਓਕੇ ਬਾਈ, ਬਾਕੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ ਬਾਈ। ਤੇ ਮਾਡਲ ਹੈਗਾ ਬਾਈ 2000 ਆ ਨਾ ਬਾਈ ਪੁਰਾਣਾ?
ਮਾਡਲ ਪੂਰਾ 2000 ਆ ਜੀ, ਡਬਲ ਕਲੱਚ ਆ, ਪੰਜਾਬ ਦਾ ਨੰਬਰ ਆ ਜੀ।
ਠੀਕ ਆ ਬਾਈ। ਤੇ ਇਹਦਾ
ਰੇਟ 2.15 ਡਿਮਾਂਡ ਕਰਦੇ ਆ ਵੀਰੇ, ਬਾਕੀ ਮੌਕੇ ਤੇ ਰੇਟ ਕਰ ਲਾਂਗੇ ਜੀ।
ਠੀਕ ਹੈ ਜੀ, 2,15,000 ਡਿਮਾਂਡ ਆ ਗਈ ਬਾਈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪੁਰਾਣਾ ਟਰੈਕਟਰ ਇਹਦੇ ਨਾਲ ਵੀ ਕੱਟਿਆ ਜਾਊਗਾ, ਲੋਨ ਹੋਣਾ ਨਹੀਂ। ਤੇ ਲੈ ਮਿੱਤਰੋ, ਅੱਗੇ ਦਿਖਾਉਣਾ ਤੁਹਾਨੂੰ ਪਾਵਰ ਮੈਕਸ ਚ ਝੋਟਾ ਟਰੈਕਟਰ। ਚੱਕੋ ਮਿੱਤਰੋ, ਕੋਕਾ ਪੀਸਾ, ਝੋਟੇ ਗੇਅਰ ਚ ਹੈਗਾ, F2 model ਬਈ ਇਹ।
ਵੀਰੇ ਮਾਡਲ 20 ਦਾ ਮਾਰਕ ਆ, 21 ਦੀ ਆਰਸੀ ਆ, ਇੰਜਨ ਗੇਅਰ ਦਾ ਫੁੱਲ ਚੰਗਾ, 814 ਘੰਟੇ ਟਰੈਕਟਰ ਚੱਲਿਆ, ਜਮਾ ਨਵਾਂ ਬ੍ਰਾਂਡ ਨਿਊ ਟਰੈਕਟਰ ਹੈ।
ਓਕੇ ਜੀ, ਠੀਕ ਆ ਬਈ। ਬਾਕੀ ਵੇਟ ਵਗੈਰਾ ਤੁਸੀਂ ਦੇਖ ਸਕਦੇ ਹੋ ਬਈ ਲੱਗਿਆ।
ਹਾਂ, ਬੰਪਰ ਤੇ ਵੇਟ ਲੱਗੇ ਹੋਏ ਟਰੈਕਟਰ ਨੂੰ, PB 23 ਫਤਿਹਗੜ੍ਹ ਸਾਹਿਬ ਦਾ ਨੰਬਰ ਹੈ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਹੈ, ਓਕੇ ਜੀ, ਠੀਕ ਆ ਬਾਈ।
ਹਾਂਜੀ, ਇੰਜਨ ਗੇਅਰ ਪੂਰਾ ਚੰਗਾ, ਜਮਾ ਨਵਾਂ ਟਰੈਕਟਰ ਹੋਊਗਾ, ਕਿਤੇ ਰੰਗ ਦੀ ਕਲਮ ਨਹੀਂ ਹੋਊਗੀ ਜੀ।
ਬਾਕੀ ਠੀਕ ਹੈ, ਠੀਕ ਆ, ਡਬਲ ਡਿਸਟ੍ਰੀਬਿਊਟਰ ਆ ਗਿਆ ਬਈ, ਚੈੱਕ।
ਫੁੱਲ ਟੌਪ ਮਾਡਲ ਹੈ ਜੀ। ਹਾਂਜੀ,
ਠੀਕ ਆ ਬਾਈ ਜੀ। ਤੇ ਇਹਦਾ ਰੇਟ ਬਾਈ?
ਰੇਟ ਵੀਰ ਜੀ ਇਹਦਾ 6,95,000 ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਬਹਿ ਕੇ ਗੱਲ ਕਰ ਲਾਂਗੇ।
ਠੀਕ ਹੈ ਜੀ,
ਸਭ ਤੋਂ ਵੱਡੀ ਖਾਸੀਅਤ ਇਹ ਆ, ਬਿਨਾਂ CRD tractor ਹੈ।
ਠੀਕ ਹੈ, ਨਾਨ CRD ਹੈਗਾ ਨਾ ਬਈ ਇਹ ਟਰੈਕਟਰ।
ਹਾਂ, ਨਾਨ CRD ਆ, CRD ਚਲੋ ਮਿਲ ਜਾਂਦਾ ਗੱਲ, ਪਰ ਇਹ ਬਿਨਾਂ CRD tractor ਹੈ ਜੀ।
ਠੀਕ ਹੈ ਜੀ। ਬਾਕੀ ਬਈ ਜਿਹੜੇ ਸਾਤਰੀ ਹੈਗੇ ਤੁਹਾਨੂੰ ਮਿਲਣੀ ਨਹੀਂ ਨਾ ਬਈ।
ਨਹੀਂ ਵੀਰੇ, ਐਂ ਮਿਲੂਗਾ। ਹਾਂ
ਠੀਕ ਆ ਬਾਈ ਜੀ। ਤੇ ਅਗਲਾ ਫਾਰਮ ਟਰੈਕ ਇਹ ਹੈਗਾ ਬਈ 60 ਦਾ। ਸਟਿੱਕਰਾਂ ਤੋਂ ਪਤਾ ਲੱਗ ਰਿਹਾ ਨਾ ਬਈ ਸਾਰੇ ਓਰੀਜਨਲ ਹੀ ਆ ਨਾ ਬਈ।
ਵੀਰੇ, ਸਾਰਾ ਟਰੈਕਟਰ ਓਰੀਜਨਲ ਹੈ, 2007 ਮਾਡਲ ਹੈ, ਸੈਕੰਡ ਪਾਰਟੀ ਦੇ ਨਾਂ ਆ, ਚਿੱਪ ਵਾਲੀ ਆਰਸੀ ਆ।
ਠੀਕ ਹੈ ਜੀ, ਓਕੇ ਜੀ, ਓਕੇ ਜੀ।
ਟਰੈਕਟਰ ਨੂੰ ਟਾਇਰ ਦਿਖਾ ਕੇ ਉਹੋ ਜਿਹੇ ਲਾਏ ਆ ਬੰਦੇ ਨੇ ਨਵੇਂ।
ਲੈ ਵੀ ਉਹ ਪੋਲੋ ਦੇ ਮਹਿੰਗੇ ਵਾਲੇ ਨਾ ਬਈ, ਉੱਚੇ ਗੁੱਡੇ ਵਾਲੇ।
ਆ ਪਿੱਛੇ ਵੀ ਝਾਕ ਵੀਰੇ, ਕੱਲਾ ਅੱਗੇ ਨਹੀਂ, ਸਾਈਡ ਦਿਖਾ ਟਾਇਰ।
ਠੀਕ ਹੈ, ਲੈ ਮਿੱਤਰੋ ਬੈਗ। ਠੀਕ ਹੈ ਜੀ, ਵਿਰਾਟ ਵਾਲੇ ਮਹਿੰਗੇ ਇਹ ਟਾਇਰ ਆ ਗਿਆ ਨਾ ਬਈ।
ਹਾਂ, ਮਹਿੰਗੇ। ਕੰਡੀਸ਼ਨ ਦੇਖੋ ਬਾਕੀ ਟਰੈਕਟਰ ਦੀ, ਹੁੱਕ ਕਿੱਡੀ ਸੋਹਣੀ ਆ, ਟੌਪ ਲਿੰਕ ਡਰਾਈਵਰ, ਇਹੋ ਜੀ 11 ਮਾਡਲ ਨਾਲ ਨਹੀਂ ਮਿਲਦੀ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ ਜੀ,
ਠੀਕ ਹੈ ਜੀ, ਇੰਜਨ ਗੇਅਰ ਪੂਰਾ ਵਧੀਆ, ਰੰਗ ਦਾ A to Z original ਹੈ, 2007 ਮਾਡਲ ਹੈ ਟਰੈਕਟਰ, ਪੰਜਾਬ ਨੰਬਰ ਹੈ, ਸੈਕੰਡ ਪਾਰਟੀ ਦੇ ਨਾਂ ਆ, ਚਿੱਪ ਵਾਲੀ ਆਰਸੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂਜੀ, ਇਹਦਾ ਰੇਟ ਵੀਰੇ 2,75,000 ਡਿਮਾਂਡ ਕਰਦੇ ਆ, 2,60,000 ਦਾ ਟਰੈਕਟਰ ਦੇ ਦਾਂਗੇ।
ਤੇ ਇਹਦਾ ਰੇਟ ਬਈ?
ਗੱਲ ਪਰ ਵੀਰੇ ਮੁੱਲ ਕੋਈ ਨਹੀਂ।
ਠੀਕ ਹੈ, 2 ਲੱਖ, ਮੁੱਲ ਕੋਈ ਨਹੀਂ ਨਾ ਬਈ।
ਹਾਂ, ਜਦੋਂ ਆ ਕੇ ਬੰਦਾ ਸੀਟ ਤੇ ਬੈਠੂਗਾ, ਫਿਰ ਆਪਾਂ ਨੂੰ ਦੱਸੇ ਵੀ ਹਾਂ ਤੁਸੀਂ ਵੀਡੀਓ 'ਚ ਇਹ ਝੂਠ ਕਿਹਾ ਕਿ ਸੱਚ ਕਿਹਾ।
ਠੀਕ ਹੈ ਜੀ, ਠੀਕ ਆ ਬਾਈ, ਬਾਕੀ ਤੁਸੀਂ ਇੰਜਨ ਗੇਅਰ ਦਾ ਬਾਈ ਕਹਿੰਦਾ ਫੁੱਲ ਬਟਾ ਫੁੱਲ ਗਾਰੰਟੀ ਦੇ।
ਬਾਕੀ ਟਾਇਰ ਐਡੀ ਚੰਗੀ ਕੁਆਲਿਟੀ ਦੇ ਆ, ਸਾਰਾ ਓਰੀਜਨਲ ਟਰੈਕਟਰ ਆ, ਰੰਗਿਆ ਪਤੰਗਿਆ ਟਰੈਕਟਰ ਨਹੀਂ ਹੈਗਾ ਵੀਰੇ।
ਠੀਕ ਆ ਬਈ, ਮਗਰਾੜ ਮਗਰੂੜ ਵੀ ਚੈੱਕ ਕਰੋ ਬਈ, ਪੂਰੇ ਚੰਗੇ ਪਏ ਨੇ ਨਾ ਬਈ।
ਹਾਂ, ਮਗਰਾੜ ਮਗਰੂੜ ਨਾਲ ਦੇ ਸ਼ੀਸ਼ੇ ਵਰਗੇ ਆ ਜੀ।
ਠੀਕ ਆ ਬਈ, ਛਾਤਰੀ ਲੱਗੀ ਹੋਈ ਕਿ ਬਈ, ਬਾਕੀ ਚੈੱਕ ਕਰ ਸਕਦੇ ਹੋ ਕਿ ਬਈ ਚੰਗਾ ਟਰੈਕਟਰ ਹੈਗਾ।
ਹਾਂਜੀ,
ਤੇ ਅਗਲਾ ਇਹ ਫਾਰਮ ਟਰੈਕ ਹੈਗਾ ਬਈ।
ਇਹ ਫਾਰਮ ਟਰੈਕ 2012 ਮਾਡਲ ਹੈ, ਪੰਜਾਬ ਨੰਬਰ ਹੈ, ਸੈਕੰਡ ਪਾਰਟੀ ਦੇ ਨਾਂ ਆ ਜੀ, PB 13 number ਹੈ, ਦੂਜੀ ਪਾਰਟੀ ਦੇ ਨਾਂ ਹੋਇਆ ਵਾ।
ਓਕੇ ਜੀ, ਓਕੇ।
3,45,000 ਰੁਪਿਆ ਡਿਮਾਂਡ ਕਰਦੇ ਆ। Super max full top model tractor ਹੈ ਜੀ,
ਠੀਕ ਹੈ ਜੀ, 3,45,000।
45,000 ਰੁਪਿਆ, ਬਾਕੀ ਮੌਕੇ ਤੇ ਰੇਟ ਕਰ ਲਾਂਗੇ ਜੀ।
ਠੀਕ ਹੈ ਜੀ, ਤੇ ਅਗਲਾ ਇਹ ਆ ਗਿਆ ਬਈ ਫਾਰਮ ਟਰੈਕ।
ਇਹ ਵੀਰੇ ਫਾਰਮ ਟਰੈਕ 45 2002 ਮਾਡਲ ਹੈ, ਸੈਕੰਡ ਪਾਰਟੀ ਦੇ ਨਾਂ ਆ ਟਰੈਕਟਰ
ਠੀਕ ਹੈ ਜੀ, ਠੀਕ ਹੈ ਜੀ,
ਤੇ ਚਿੱਪ ਵਾਲੀ ਆਰਸੀ ਆ। ਫਰੰਟ ਟਾਇਰ ਇਹਦੇ ਜਮਾ ਨਵੇਂ ਆ, ਬੈਕ ਟਾਇਰ ਇਹਦੇ 60 ਤੋਂ 65 ਪੈਸੇ ਆ MRF ਦੇ।
ਠੀਕ ਹੈ ਜੀ, ਓਕੇ ਜੀ,
ਇੰਜਨ ਗੇਅਰ ਦਾ ਪੂਰਾ ਟੌਪ ਦਾ ਟਰੈਕਟਰ ਆ ਜੀ।
ਠੀਕ ਹੈ ਜੀ,
ਠੀਕ ਹੈ ਜੀ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ, ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ, ਟਰੈਕਟਰ ਫੁੱਲ ਬਟਾ ਫੁੱਲ ਸੋਹਣਾ ਗਾ।
ਛੋਟਾ ਜਿਹਾ ਰੇਟ ਆ ਵੀਰੇ ਇਹਦਾ 1,95,000 ਰੁਪਏ, ਡਬਲ ਕਲੱਚ।
1,95,000 ਰੁਪਏ, ਡਬਲ ਕਲੱਚ ਹੈਗਾ ਮਿੱਤਰੋ, ਚੰਗਾ ਟਰੈਕਟਰ ਹੈਗਾ।
ਹਾਂਜੀ,
ਤੇ ਆਹ ਚੱਕੋ ਮਿੱਤਰੋ, ਇੱਕ ਹੋਰ ਤੋਹਫਾ ਲੈ ਕੇ ਆਏਗੇ, ਕੰਡੀਸ਼ਨ ਚੈੱਕ ਕਰੋ ਬਈ, ਪੰਜਾਬ ਨੰਬਰ ਹੈਗਾ।
ਇਹ ਵੀਰੇ ਪਹਿਲੀ ਪਾਰਟੀ ਪੰਜਾਬ ਨੰਬਰ, ਸਰਵਿਸ ਤੱਕ ਹੋਈ ਵੀ ਆ ਟਰੈਕਟਰ ਦੀ। ਅਗਲੇ ਟਾਇਰ ਟਰੈਕਟਰ ਨੂੰ ਗੁੱਡੀਅਰ ਦੇ 70 ਪੈਸੇ ਆ, ਪਿਛਲੇ ਟਾਇਰ ਟਰੈਕਟਰ ਨੂੰ ਅੱਧੇ ਆ।
ਓਕੇ ਜੀ, ਓਕੇ ਜੀ,
ਠੀਕ ਹੈ, ਪੂਰਾ ਟੌਪ ਦਾ ਟਰੈਕਟਰ ਆ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ।
ਠੀਕ ਆ ਬਈ, ਇੰਜਨ ਗੇਅਰ ਦੀ ਫੁੱਲ ਬਟਾ ਫੁੱਲ ਗਾਰੰਟੀ।
ਫੁੱਲ ਗਾਰੰਟੀ ਆ ਵੀਰੇ, ਜਾ ਕੇ ਸਰਵਿਸ ਕਰਾਉਣ ਦੀ ਲੋੜ ਨਹੀਂ।
ਠੀਕ ਆ ਬਈ,
1,68,000 ਰੁਪਈਆ ਆਪਾਂ ਇਹਦੀ ਡਿਮਾਂਡ ਕਰਦੇ ਆ ਭਰਾ ਜੀ। 97 ਮਾਡਲ ਆ, ਪਟਿਆਲਾ, ਆਈਡੀਆਂ ਫਾਈਡੀਆਂ ਜੋ ਬੰਦੇ ਦੀਆਂ ਮਰਜ਼ੀ ਲੈ ਲਓ।
ਠੀਕ ਆ ਬਈ, ਰੇਟ ਜੱਤ ਨੂੰ ਵਾਲਾ, ਜੱਤ ਨੂੰ ਵਾਲਾ
ਹਾਂਜੀ, 1,55,000 ਦਾ ਦੇ ਦਿਆਂਗੇ ਯਾਰ।
ਬਸ 50 ਦੇ ਦੇ ਦੂੰਗਾ, ਪੰਜ ਹੋਰ ਘੱਟ ਜਾ।
ਚੱਲ ਪੂਰੇ 1.5 ਲੱਖ ਦਾ ਭਰਾ ਨੇ ਕਹਿਤਾ, ਪੂਰੇ 1.5 ਲੱਖ ਦਾ ਲਾਸਟ ਦੇ ਦਿਆਂਗੇ, ਜਿਹੜਾ ਭਾਈ ਮਰਜ਼ੀ ਆ ਜੇ। ਹਾਂ, ਇੱਕ ਗੱਲ ਆ, ਇਹ ਨਹੀਂ ਹੈਗਾ ਵੀ ਇੰਜਨ ਗੇਅਰ 'ਚ ਕੋਈ ਕਮੀ ਹੋਊਗੀ।
ਠੀਕ ਤੇ ਘੱਟ ਦੇ। ਠੀਕ ਆ ਜੀ, ਠੀਕ ਹੈ ਜੀ, ਮਤਲਬ ਬਈ ਇੰਨੇ।
ਹਾਂ, ਜੇ ਰੇਟ ਘੱਟ ਕਹਿਤਾ, ਇੰਜਨ ਗੇਅਰ 'ਚ ਕੋਈ ਬੰਦਾ ਆ ਕੇ ਕਮੀ ਕੱਢੇ, ਇੱਥੋਂ ਤੱਕ ਕਿ ਆਪਾਂ ਕੋਈ ਝੂਠ ਨਹੀਂ ਬੋਲਦੇ।
ਠੀਕ ਹੈ, ਠੀਕ ਆ,
ਕੈਮਰਾ ਨੇੜੇ ਕਰੀ।
ਆਹ ਦਿਖਾ ਦੇ ਬਈ, ਸਰਵਿਸ ਵੀ ਕਰਾਉਣ ਦੀ ਲੋੜ ਨਹੀਂ, ਜਾ ਕੇ ਤੇਲ ਪਾ ਕੇ ਕੱਲਾ ਚਲਾਉਣੀ ਆ ਨਾ ਬਈ। ਠੀਕ ਆ ਬਈ,
ਜੇ ਇੰਜਨ ਗੇਅਰ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੋਵੇ, ਟੌਪ ਲਿੰਕ, ਡਰਾਵਰ, ਛਤਰੀ, ਬੰਪਰ, ਸਾਰਾ ਸਮਾਨ ਨਾਲ ਮਿਲੂਗਾ ਜੀ ਟਰੈਕਟਰ ਦੇ।
ਠੀਕ ਹੈ ਜੀ,
ਪਹਿਲੀ ਪਾਰਟੀ ਦਾ, ਦੋ ਭਾਈਆਂ ਦੇ ਨਾਂ ਆ, ਦੋਨਾਂ ਦੇ ਆਈਡੀ ਪ੍ਰੂਫ ਨਾਲ ਹੈ।
ਠੀਕ ਆ ਬਈ, ਗਾਰੰਟੀ ਆ ਫੁੱਲ ਕਹਿ ਲਈਏ ਨਾ ਬਈ।
ਹਾਂਜੀ, ਫੁੱਲ ਗਾਰੰਟੀ ਹੈ ਵੀਰੇ। ਬਸ ਐ ਨਾ ਦੇਖ ਲਓ ਵੀ ਖਾਣੀ 1.5 ਲੱਖ ਕਹਿਤਾ, ਇਹ ਮਾੜਾ ਹੋਊ, ਇਹਨੇ ਖੇਤ 'ਚ ਜਾ ਕੇ ਕੁਛ ਕਰਨਾ ਨਹੀਂ, ਇਹ 5 ਲੱਖ ਵਾਲੇ ਤੋਂ ਮੂਹਰੇ ਭੱਜੂਗਾ।
ਠੀਕ ਆ ਬਈ, ਠੀਕ ਆ, ਸਹੀ ਗੱਲ ਆ ਨਾ ਬਈ। ਤੇ ਆਉਣਾ ਕਿੱਥੇ ਆ ਬਈ ਟਰੈਕਟਰ ਖਰੀਦਣ ਲਈ?
ਮੇਨ ਲੋਕੇਸ਼ਨ ਹੈਗੀ ਹੈ ਜੀ VPO Dion, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ, ਬਠਿੰਡਾ ਮੁਕਤਸਰ ਰੋਡ ਤੇ ਪਿੰਡ ਹੈ।
ਠੀਕ ਹੈ ਜੀ,
ਬਠਿੰਡੇ ਤੋਂ 11 ਕਿਲੋਮੀਟਰ ਹੈ, ਮੁਕਤਸਰ ਤੋਂ 30 ਤੋਂ 32 ਕਿਲੋਮੀਟਰ ਪਊਗਾ।
ਠੀਕ ਹੈ ਜੀ,
ਬਾਕੀ ਮੈਂ ਉਹਦਾ ਫੋਨ ਨੰਬਰ ਬੋਲ ਦਿੰਦਾ, ਜਿਹੜੇ ਭਰਾ ਨੂੰ ਕਿਸੇ ਵੀ ਟਰੈਕਟਰ ਦੀ ਇਹਨਾਂ ਚੋਂ ਲੋੜ ਹੋਵੇ, ਮੋਬਾਈਲ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਲੈ, 96531 00499।
ਠੀਕ ਆ ਬਈ।
ਹਾਂ, ਬਾਕੀ ਇੰਸਟਾਗ੍ਰਾਮ ਫੇਸਬੁੱਕ ਤੇ ਆਪਣਾ ਪੇਜ ਆ Brar Tractor 0022 ਦੇ ਨਾਂ ਤੇ। ਕੱਲੇ ਕੱਲੇ ਟਰੈਕਟਰ ਦੀ ਮੇਰਾ ਭਰਾ ਜੀ ਨੇ ਫੋਟੋ ਵੇਖਣੀ ਹੈ ਤੇ ਵੀਡੀਓ ਵੇਖਣੀ ਹੈ, ਉੱਤੇ ਜਾ ਕੇ ਦੇਖ ਸਕਦਾ। ਧੰਨਵਾਦ, ਸਤਿ ਸ਼੍ਰੀ।